ਬੋਲ ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਚੋਲੀਐ। ਬੋਲੀਐ ਸੱਚ ਧਰਮ, ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਸਭ ਕੋ ਸੱਚ ਤੋਂ ਉਰੇ ਆ, ਸੱਚਾ ਪ੍ਰਮਾਤਮਾ ਵਾ। ਕਿਉਂਕਿ ਜਦੋਂ ਮਾਇਆ ਬਣਾਈ ਪ੍ਰਮਾਤਮਾ ਨੇ ਨਾ, ਮਾਇਆ ਸੱਚੇ ਦੇਵਤੇ ਪ੍ਰਮਾਤਮਾ ਦੇ ਕੋਲ ਰਹਿ ਗਏ। ਜਿੰਨਾ ਸੱਚਾ ਹੋਵੇ ਓਨਾ ਪ੍ਰਮਾਤਮਾ ਦੇ ਨੇੜੇ ਹੁੰਦਾ ਵਾ। ਜਿਉਂ-ਜਿਉਂ ਮਾਇਆ ਆਉਂਦੀ ਹੈ ਉਹਨੂੰ ਭੈ ਆਉਂਦਾ ਵਾ, ਸੰਸਾਰ ਖਿੱਚਦਾ ਆਪਦੇ ਵੱਲ ਨੂੰ, ਕਿਉਂ ਸੰਸਾਰ ਹੇਠਾਂ ਵਾ, ਸੰਸਾਰ ਹੇਠਾਂ ਵਾ, ਉੱਪਰ ਪਰਮਾਤਮਾ। ਤਾਂ ਹੀ ਕਹਿੰਦੇ ਉੱਤੇ ਪਰਮਾਤਮਾ, ਰੱਬ ਥੱਲੇ ਨਹੀਂ। ਰੱਬ ਥੱਲੇ ਨਹੀਂ ਕਿਸੇ ਨੇ ਆਖਿਆ ਗਾ ਵੀ ਹੇਠਾਂ ਪਤਾਲ ਲੋਕ ਆ। ਤਿੰਨ ਲੋਕ ਗਿਣੇ ਗਏ ਨਾ, ਤੇ ਫਿਰ ਆਪਾਂ ਮੱਧ 'ਚ ਬੈਠੇ ਆ। ਨਹੀਂ, ਸੱਚ ਤਾਂ ਸਭ ਕੁਝ ਉਰੇ ਆ, ਸੱਚ ਪਰਮਾਤਮਾ। ਜੇ ਭਗਵਾਨ ਦੇ ਕੋਲ ਬੈਠਦੇ ਆ ਮਨ ਨੂੰ ਸ਼ਾਂਤੀ ਆਉਂਦੀ ਹੈ। ਗੁਰੂ ਸਾਹਿਬ ਦੇ ਕੋਲ ਬੈਠਦੇ ਆ, ਜਦ ਤੱਕ ਬੈਠਦੇ ਆ ਤਦ ਤੱਕ ਮਨ ਸ਼ਾਂਤ ਰਹਿੰਦਾ ਵਾ। ਕਈ ਵਾਰੀ ਆਪਣਾ ਮਨ ਇੰਨਾ ਜ਼ਿਆਦਾ ਅਸ਼ਾਂਤ ਹੁੰਦਾ ਨਾ, ਕੋਲ ਬਹਿ ਕੇ ਮਨ ਭਟਕਦਾ, ਇੱਧਰ ਉੱਧਰ ਸੱਜੇ ਖੱਬੇ ਉੱਧਰ ਦੇਖਦਾ, ਜੇ ਉੱਠ ਕੇ ਚੱਲੀਏ ਇਹ ਪੱਖਾ ਨਹੀਂ ਚਲਾਇਆ ਗੁਰੂ ਸਾਹਿਬ ਕੋਲੇ, ਹਵਾ ਠੰਡੀ ਨਹੀਂ ਆ ਰਹੀ ਹੈਗੀ, ਜਾਂ ਧਿਆਨ ਇੱਧਰ ਉੱਧਰ। ਕਹਿੰਦੇ ਪੂਰਨ ਧਿਆਨ ਜਦੋਂ ਇਕਾਗਰ ਹੋ ਜਾਂਦਾ ਪਰਮਾਤਮਾ ਕੋਲੇ, ਪਸੀਨਾ ਤੱਕ ਨਹੀਂ ਆਉਂਦਾ। ਕਿੰਨੀ ਗਰਮੀ ਆਵੇ, ਮੁੜਕਾ ਹੋਵੇ ਨਾ, ਪਸੀਨਾ ਆਉਂਦਾ ਹੋਵੇ, ਇੱਕਦਮ ਸ਼ਾਂਤ ਹੋ ਜਾਂਦਾ, ਮਨ ਸੁਖਮਨ ਨਾੜੀ 'ਚ ਪ੍ਰਵੇਸ਼ ਕਰ ਜਾਂਦਾ ਵਾ, ਸਾਰਾ ਸਰੀਰ ਨੂੰ ਆਤਮਾ ਛੱਡ ਜਾਂਦੀ ਹੈ, ਕਿਉਂਕਿ ਉਹ ਸੂਖਮ ਪ੍ਰਮਾਤਮਾ ਤੱਕ ਆਤਮਾ ਪਹੁੰਚ ਜਾਂਦੀ ਹੈ। ਸੂਖਮ ਚੌਥੇ ਤਲ ਤੇ ਪ੍ਰਮਾਤਮਾ ਹੁੰਦਾ ਵਾ। ਕਹਿੰਦੇ ਵੀ ਤਿੰਨ ਲੋਕ ਉਰੇ ਆ, ਤ੍ਰਿਗੁਣੀ ਮਾਇਆ, ਤ੍ਰਿਗੁਣੀ ਮਾਇਆ ਨੂੰ ਛੱਡ ਕੇ ਚੌਥਾ ਪਰਮਾਤਮਾ ਵਾ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਨਿਰਗੁਣ ਆਪ ਸਰਗੁਣ ਵੀ ਉਹੀ। ਨਿਰਗੁਣ ਪਰਮਾਤਮਾ ਉਹ ਸੱਚ ਹੈ, ਜੋ ਦਿਸਦਾ ਇਹ ਝੂਠ ਹੈ। ਕੁਝ ਦਿਖਾਈ ਦਿੰਦਾ, ਹਰ ਚੀਜ਼ ਖਤਮ ਹੋ ਜਾਂਦੀ ਹੈ। ਜਿਵੇਂ ਅੱਜ ਚੀਜ਼ ਲੈਂਦੀ ਆ, ਸਵੇਰ ਨੂੰ ਦਹੀਂ ਜਮਾਇਆ, ਨਾ ਟਾਈਮ ਨਾਲ ਖਾਧੇ ਤਾਂ ਉਹ ਖੱਟਾ ਹੋ ਜਾਂਦਾ, ਲੱਸੀ ਬਣ ਜਾਂਦੀ ਹੈ। ਲੱਸੀ 'ਚ ਵੀ ਨਾ ਛੜੀਏ ਨਾ, ਉਹ 'ਚ ਵੀ ਸੁੰਡੀਆਂ ਪੈ ਜਾਂਦੀਆਂ, ਕਿਰਮ ਬਣ ਜਾਂਦੇ ਆ, ਕਿਉਂਕਿ ਇਹ ਸੰਸਾਰ ਝੂਠ ਹੈ ਨਾ। ਚੁਰਾਸੀ ਲੱਖ ਜੂਨ ਇੱਥੇ ਹੀ ਪੈਦਾ ਹੁੰਦੀ ਹੈ, ਚੁਰਾਸੀ ਲੱਖ ਜੂਨ ਮੋਹ ਮਾਇਆ, ਉੱਪਰ ਸੱਚ ਹੈ। ਜਿਉਂ-ਜਿਉਂ ਸੱਚ ਦੇ ਨੇੜੇ ਜਾਂਦੇ ਆ, ਆਪਣਾ ਮਨ ਸ਼ਾਂਤ ਹੁੰਦਾ ਜਾਂਦਾ, ਦੇਵੀ ਦੇਵਤੇ ਪਿੱਛੇ ਰਹਿ ਜਾਂਦੇ ਨੇ। ਵੀ ਇਹ ਵੀ ਦੇਵੀ ਦੇਵਤੇ ਵੀ ਆਪਣੇ ਰਾਜ ਤੋਂ, ਇਹਨਾਂ ਦਾ ਰਾਜ ਤਖਤ ਕੋਈ ਖੋਹ ਨਾ ਲਵੇ, ਇਹਨਾਂ ਨੂੰ ਆਪਣੇ ਤਖਤ ਸਾਂਭਣ ਦਾ ਡਰ ਹੁੰਦਾ ਵਾ। ਜਿਵੇਂ ਰਾਜੇ ਇੰਦਰ ਨੂੰ ਡਰ ਹੁੰਦਾ ਨਾ ਕਿ ਨਾ ਦੂਸਰਾ ਇੰਦਰ ਰਾਜ ਨਾ ਬਣਾ ਲਵੇ ਆ ਕੇ, ਵੀ ਮੈਂ ਇੱਥੇ ਬੈਠਾ ਰਵਾਂ, ਮੈਨੂੰ ਕੋਈ ਕੱਢ ਨਾ ਸਕੇ ਆ ਕੇ। ਉਹਨੂੰ ਆਪਣੇ ਰਾਜ ਖੁੱਸਣ ਦਾ ਵੀ ਭੈ ਰਹਿੰਦਾ ਵਾ।
ਕਹਿੰਦੇ ਯੂਪੀ ਬਿਹਾਰ 'ਚ ਇੱਕ ਕਰਮਨਾਸਾ ਨਦੀ ਵਗਦੀ ਆ। ਕਰਮਨਾਸਾ ਨਦੀ 'ਚ ਨੇੜੇ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ, ਗੁਰੂ ਸਾਹਿਬ ਦਾ ਸਥਾਨ ਬਣਿਆ ਹੋਇਆ। ਗੁਰੂ ਸਾਹਿਬ ਉੱਥੇ ਗਏ ਸੀਗੇ, ਉਹਨੇ ਕਰਮਨਾਸਾ ਨਦੀ ਦਾ ਜਲ ਵੀ ਛਕਿਆ ਸੀਗਾ। ਪਰ ਆਮ ਲੋਕ ਉੱਥੋਂ ਦੇ ਉਹ ਨਦੀ ਦਾ ਪਾਣੀ ਨਹੀਂ ਪੀਂਦੇ ਹੈਗੇ। ਕਹਿੰਦੇ ਇਹਨਾਂ ਨਾ ਜਿਹੜੇ ਪਾਣੀ ਪੀ ਲਓ ਨਦੀ ਦਾ, ਉਹਦੇ ਪੁੰਨ ਖਤਮ ਹੋ ਜਾਂਦੇ ਨੇ, ਉਹਨੂੰ ਨਰਕ ਜਾਣਾ ਪੈਂਦਾ ਵਾ। ਕਰਮ ਨਾਸੀ ਆ, ਨਾਸ ਕਰ ਦਿੰਦੇ ਆ ਚੰਗੇ ਕਰਮਾਂ ਦਾ। ਕਹਿੰਦੇ ਉਹ ਕਰਮਨਾਸਾ ਨਦੀ ਆ। ਕਹਿੰਦੇ ਇੱਕ ਰਾਜਾ ਸੀਗਾ, ਉਹਨੇ ਆਪਣੇ ਨਾ ਸਰਨ ਦੇ ਦਰਗਾਹ 'ਚ ਸਵਰਗ ਜਾਣ ਦੀ ਇੱਛਾ ਪੈਦਾ ਕੀਤੀ ਮਹਾਂਪੁਰਸ਼ਾਂ ਕੋਲੇ, ਤੇ ਮਹਾਂਪੁਰਸ਼ਾਂ ਨੇ ਉਹਨੂੰ ਦਵਾਉਣ ਦਾ ਵਾਅਦਾ ਵੀ ਕਰ ਲਿਆ। ਦੁਆਪਰ ਯੁੱਗ ਦੀ ਕਥਾ ਹੈ ਰਿਸ਼ੀਆਂ ਦੀ, ਤੇ ਉਹ ਕਹਿੰਦੇ ਉਹ ਵਾਅਦਾ ਵੀ ਕਰ ਲਿਆ, ਕਹਿੰਦੇ ਠੀਕ ਹੈ, ਜਦੋਂ ਅੰਤ ਸਮੇਂ ਤੈਨੂੰ ਸਰਨ ਦੇ ਦਰਗਾਹ 'ਚ ਭੇਜਾਂਗੇ, ਸਵਰਗ ਭੇਜਾਂਗੇ, ਸਵਰਗ। ਪਰ ਸਵਰਗ ਦੀ ਸੀਮਾ ਹੈ, ਕਹਿੰਦੇ ਸੰਸਾਰ ਦਾ ਇੱਕ ਸਾਲ ਬੀਤਦਾ, ਸਵਰਗ ਦਾ ਇੱਕ ਦਿਨ ਬੀਤਦਾ। ਸੰਸਾਰ ਦਾ ਇੱਕ ਸਾਲ ਖਤਮ ਹੋ ਜਾਏ ਨਾ, ਤੇ ਸਵਰਗ ਦਾ ਇੱਕ ਦਿਨ ਖਤਮ ਹੋ ਜਾਂਦਾ। ਤੇ ਉਹ ਉੱਥੋਂ ਦਾ ਸਵਰਗ ਦਾ ਇੱਕ ਦਿਨ ਖਤਮ, ਬ੍ਰਹਮਾ ਦੀ ਸਵਰਗ ਦਾ ਕਹਿੰਦੇ ਚੌਦਾਂ ਇੰਦਰ ਰਾਜੇ ਪੈਦਾ ਹੋ ਕੇ ਜਦੋਂ ਮਰ ਜਾਂਦੇ ਨੇ ਨਾ, ਬ੍ਰਹਮਾ ਦਾ ਇੱਕ ਦਿਨ ਬਣਦਾ। ਜਿਵੇਂ ਇੱਕ ਰਾਜਾ ਸਵਰਗ ਦਾ ਬਣ ਗਿਆ, ਜਿਹਨੂੰ ਪੰਜਾਹ ਸਾਲ ਦੀ ਉਮਰ ਲੱਗ ਗਈ, ਤਾਂ ਸਾਲ ਦਾ ਸੰਸਾਰ ਦਾ ਇੱਕ ਸਾਲ ਹੋ ਗਿਆ, ਤੇ ਉਹਨਾਂ ਦਾ ਇੱਕ ਦਿਨ ਹੋ ਗਿਆ। ਉਹਦੇ ਤਿੰਨ ਸੌ ਪੈਂਹਠ ਦਿਨ ਦਾ ਇੱਕ ਸਾਲ ਬਣਨਾ ਕਿ ਸੰਸਾਰ ਦਾ ਤਾਂ ਸੱਤਰ ਸਾਲ ਵੀ ਗਿਣ ਲਈਏ ਤਾਂ ਕਿੰਨੇ ਬਣ ਜਾਂਦੇ ਨੇ, ਗਿਣਤੀ ਤੋਂ ਪਰੇ ਹੋ ਜਾਂਦਾ, ਉਹਨੂੰ ਕਾਫੀ ਕੈਲਕੂਲੇਸ਼ਨ ਕਰਨਾ ਪੈਂਦਾ। ਤਾਂ ਜਾ ਕੇ ਚੌਦਾਂ ਇੰਦਰ ਸਵਰਗ ਦੇ ਹੋ ਕੇ ਮਰ ਜਾਂਦੇ, ਤਾਂ ਜਾ ਕੇ ਉਹਨੂੰ ਬ੍ਰਹਮਾ ਦਾ ਨਾ ਇੱਕ ਦਿਨ ਮਿਲਦਾ। ਤੇ ਬ੍ਰਹਮਾ ਵੀ ਆਖਰ ਖਤਮ ਹੋ ਜਾਂਦਾ, ਉਹਦੀ ਵੀ ਸੀਮਾ ਵਾ, ਬ੍ਰਹਮਾ ਵੀ ਸੌਂ ਜਾਂਦਾ, ਧਰਤੀ ਖਤਮ ਹੋ ਜਾਂਦੀ ਆ। ਉਪਤ ਪਰਲੋ ਜਲ ਤੇ ਹੋਵੇ, ਜਲ ਤੇ ਹੀ ਫਰੋਪਤ ਹੋਵੇ, ਜਾਣੀ ਉਤਪਤੀ ਤੇ ਨਾਸ ਸੰਸਾਰ ਤੋਂ ਹੋਇਆ ਨਾ। ਤੋ ਰਾਜੇ ਨੇ ਉਹਦੋਂ ਵਰ ਲਿਆ ਸੀ, ਉਹਨੂੰ ਸਵਰਗ ਭੇਜਾਂਗੇ, ਉਹਨੇ ਸਵਰਗ ਭੇਜ ਦਿੱਤਾ ਉਹਨੂੰ। ਉੱਥੇ ਪਹੁੰਚਾ ਦਿੱਤਾ। ਅੱਗੇ ਇੰਦਰ ਕਹਿੰਦਾ ਵੀ ਸਰਨ ਦੇ ਮਿੱਟੀ ਦਾ ਸਰੀਰ ਲੈ ਕੇ ਇੱਥੇ ਕੋਈ ਪਹੁੰਚ ਨਹੀਂ ਸਕਦਾ, ਅੱਜ ਤੱਕ ਪਹੁੰਚਿਆ ਨਹੀਂ ਹੈਗਾ ਗਾ। ਉਹ ਕਹਿੰਦਾ ਨਹੀਂ ਬਾੜਦਾ, ਨਵਾਂ ਸਵਰਗ ਬਣਾ ਦਿੰਦੇ ਆ ਇੱਥੇ ਹੇਠਾਂ। ਇੰਦਰ ਨੂੰ ਭੈ ਪੈ ਗਿਆ ਵੀ ਜੇ ਮੇਰੇ ਸਵਰਗ 'ਚ ਬਹਿ ਗਿਆ ਤਾਂ ਮੇਰਾ ਸਵਰਗ ਦਾ ਮੈਨੂੰ ਮੈਨੂੰ ਸਵਰਗ ਦਾ ਰਾਜਾ ਕਿਹਨੇ ਕਹਿਣਾ ਹੈਗਾ। ਕਿਉਂ ਸਵਰਗ ਦਾ ਰੱਬ ਨੇ ਇੱਕੋ ਹੀ ਬਣਾਇਆ, ਇੱਕ ਚੌਦਾਂ ਬ੍ਰਹਮ ਲੋਕ ਇਕੱਠੇ ਹੋ ਕੇ ਨਾ ਇੱਕ ਬ੍ਰਹਮੰਡ, ਇੱਕ ਯੂਨੀਵਰਸ ਇਕੱਠਾ ਹੋ ਕੇ ਇੱਕ ਲੋਕ ਬਣਦਾ ਹੈ, ਅਯਾਮ ਬਣਦਾ ਹੈ। ਮਤਲਬ ਜਿਵੇਂ ਇੱਕ ਇੱਕ ਪ੍ਰਧਾਨ ਮੰਤਰੀ ਹੋ ਗਿਆ, ਉਹਦੇ ਥੱਲੇ ਵੀਹ ਪੱਚੀ ਰਾਜ ਆ ਤੇ ਇੱਕ ਦੇਸ਼ ਬਣ ਗਿਆ ਨਾ। ਹੁਣ ਪੰਜਾਬ ਰਾਜ ਦੇ ਵੀ ਕਿੰਨੇ ਜ਼ਿਲ੍ਹੇ, ਕਿੰਨੇ ਸ਼ਹਿਰ ਗਿਣੇ ਜਾਣਗੇ, ਕਿੰਨੇ ਮੁਹੱਲੇ ਗਿਣੇ ਜਾਣਗੇ, ਹੇਠਾਂ ਕਾਊਂਟਿੰਗ ਕੀਤੀ ਜਾਊਗੀ ਇਹਨਾਂ ਦੀ। ਉਹਨੇ ਇਹਨੂੰ ਥੱਲੇ ਪੁੱਠਾ ਲਟਕਾਰਾ ਧਰਤੀ ਉੱਤੇ ਤੇ ਉਹਨੂੰ ਦੁਖੀ ਕੀਤਾ। ਉਹਦੇ ਮੂੰਹ ਚੋਂ ਜਿਹੜੀ ਖੂਨ ਦੀ ਧਾਰ ਵਗੀ ਨਾ, ਪੁੱਠਾ ਲਟਕਾਏ ਦੀ ਇਹਦੀ, ਦੁਖੀ ਹੋ ਕੇ ਇੰਦਰ ਨੇ ਉਹਨੂੰ ਲਟਕਾਇਆ ਥੱਲੇ, ਤੇ ਉਹ ਕਹਿੰਦੇ ਉਹਦੀ ਲਾਰ ਵਗੀ ਨਾ, ਨਦੀ ਬਣ ਗਈ। ਤੇ ਉਹ ਦੂਸ਼ਿਤ ਨਦੀ ਕਹਿੰਦੇ ਉਹਨੂੰ ਤਾਂ ਨਹੀਂ ਪਾਣੀ ਪੀਂਦਾ ਵੀ ਇਹਦਾ ਇਹ ਨਾ ਸ਼ਰਾਪ ਸੀਗਾ ਇੰਦਰ ਦਾ ਵੀ ਇੱਥੇ ਸਵਰਗ ਸਰੀਰ ਲੈ ਕੇ ਇੱਥੇ ਆ ਨਹੀਂ ਸਕਦਾ ਗਾ, ਤੇ ਇਹ ਸੰਤਾਂ ਤੋਂ ਬਜ਼ਰ ਵਰ ਲੈ ਕੇ ਇੱਥੇ ਸਰੀਰ ਲੈ ਕੇ ਆ ਗਿਆ ਇੱਥੇ। ਉਹ ਕਹਿੰਦਾ ਨਹੀਂ ਸਰੀਰ ਬਹਿਣ ਦਾ ਤੇ ਨਵਾਂ ਸਵਰਗ ਬਣਾ ਦਿਆਂਗੇ। ਇੰਦਰ ਨੇ ਉਹ ਵੀ ਸਵਰਗ ਨਹੀਂ ਨਵਾਂ ਬਣਾਉਣ ਦਿੱਤਾ, ਨਹੀਂ ਮੇਰੀ ਸਵਰਗ ਦੀ ਵੈਲਿਊ ਘਟ ਜੂਗੀ। ਯਾਨੀ ਉਹ ਇੰਨਾ ਵੀ ਸੱਚ ਤੋਂ ਉਰੇ ਆ ਨਾ ਸਭ ਕੁਝ। ਤੇ ਆਖਰ ਇੰਦਰ ਦੀ ਵੀ ਸੀਮਾ ਵੀ ਮਤਲਬ ਜਿਵੇਂ ਇੱਕ ਮੋਬਾਈਲ ਫੋਨ ਨਹੀਂ ਹੈਗਾ ਆਪਣੇ ਕੋਲੇ, ਐਂਡਰਾਇਡ ਫੋਨ ਆ, ਕਿੰਨੀਆਂ ਫੈਸਿਲਿਟੀਆਂ ਫੋਨ ਦੇ ਵਿੱਚ ਆ ਗਈਆਂ, ਕਿੰਨੀਆਂ ਜਿਵੇਂ ਇਹ 'ਚ ਕੈਲਕੂਲੇਟਰ ਹੈ, ਘੜੀ ਹੈ, ਗੇਮਾਂ ਇਹ 'ਚ ਖੇਡ ਲਓ ਜਾ ਕੇ, ਪੈਸੇ ਦਾ ਟਰਾਂਸਫਰ ਇੱਥੋਂ ਕਰ ਲਓ, ਇੱਥੋਂ ਵੀਡੀਓ ਕਾਲ ਲਓ, ਟੀਵੀ ਦੇਖ ਲਓ। ਐਡਾ ਵੱਡਾ ਟੀਵੀ ਹੁੰਦਾ ਸੀ ਪਹਿਲਾਂ, ਰੰਗੀਨ ਟੀਵੀ ਦੇਖਦੇ ਸੀ, ਘੱਟੋ ਘੱਟ ਪੱਚੀ ਵੀਹ ਪੱਚੀ ਤੀਹ ਕਿਲੋ ਦਾ ਹੁੰਦਾ ਸੀਗਾ, ਉਹ ਟੀਵੀ ਫੋਨ 'ਚ ਫਿੱਟ ਕਰਤਾ ਉਹਨਾਂ ਨੇ।
ਅਦ੍ਰਿਸ਼ ਹੋ ਗਿਆ ਨਾ। ਐਡਾ ਵੱਡਾ ਹੈਂਡਸੈਟ ਫੋਨ ਨੰਬਰ ਜਿਹੜਾ ਨਾ ਸੂਈ ਉਂਗਲ ਘੁਮਾ ਕੇ ਡਾਇਲ ਕਰਦੇ ਹੁੰਦੇ ਸੀ ਪਹਿਲੇ ਜ਼ਮਾਨੇ 'ਚ, ਚਾਲੀ ਪੰਜਾਹ ਸਾਲ ਪਹਿਲਾਂ ਫੋਨ ਹੁੰਦੇ ਸੀ ਕਾਲੇ ਰੰਗ ਦੇ, ਤੇ ਉਹ ਵੀ ਫੋਨ ਇਹ ਛੋਟੇ ਜਿਹੇ ਸਮਾਰਟ, ਸਾਰਿਆਂ ਨੂੰ ਚੀਜ਼ਾਂ ਨੂੰ ਖਤਮ ਕਰਕੇ ਆਪ ਸਮਾਰਟ ਵੱਡਾ ਬਣ ਗਿਆ ਵੀ ਮੈਂ ਬਹੁਤ ਅਮੀਰ ਹਾਂ, ਇੰਨੀਆਂ ਚੀਜ਼ਾਂ ਨੂੰ ਖਤਮ ਕਰਕੇ ਸਮਾਰਟ ਬਣ ਗਏ। ਐਵੇਂ ਸਵਰਗ ਬਣਿਆ। ਜਿਵੇਂ ਉੱਥੇ ਖਾਣੇ ਦੀ ਇੱਛਾ ਹੁੰਦੀ ਹੈ ਨਾ, ਇੱਛਾ ਵੀ ਇਸ ਨੂੰ ਖਾਣਾ ਮਿਲੇ, ਖਾਣੇ ਦਾ ਟੇਸਟ ਆ ਜਾਂਦਾ ਤੇ ਇੱਛਾ ਪੂਰੀ ਹੋ ਜਾਂਦੀ ਹੁੰਦੀ ਹੈ। ਤੇ ਜੇ ਉਹ ਸਵਰਗ ਸੋਚੋਗੇ ਆਹ ਫੁੱਲ ਹੋਵੇ, ਉਹ ਫੁੱਲ ਤੁਹਾਡੇ ਕੋਲੇ ਹੋਊਗਾ, ਲੇਕਿਨ ਉਹ ਇੰਟਰਨਲ ਹੋਊਗਾ। ਉਹ ਅੱਖਾਂ ਮਿੱਟੀ ਦੀਆਂ ਅੱਖਾਂ ਨਹੀਂ ਵੇਖਣਗੀਆਂ, ਮਿੱਟੀ ਦੀਆਂ ਅੱਖਾਂ ਦੇਖਦੀਆਂ ਨੇ ਚੀਜ਼ ਨੂੰ, ਭੌਤਿਕ ਚੀਜ਼ਾਂ ਵੇਖ ਸਕਦੀਆਂ ਨੇ। ਹੁਣ ਸੁਪਨਾ ਦਾ ਅੱਖਾਂ ਨਾਲ ਦੇਖ ਨਹੀਂ ਸਕਦੇ ਆਪਾਂ, ਸੁਪਨਾ ਸੁਪਨਾ ਹੀ ਹੁੰਦਾ। ਲੇਕਿਨ ਸੁਪਨਾ ਕਹਿੰਦੇ ਕਹਿੰਦੇ ਝੂਠ ਹੈ, ਸੁਪਨਾ ਹਕੀਕਤ ਹੁੰਦਾ ਵੀ ਜਦੋਂ ਧਿਆਨ ਕਿਤੇ ਬਹਿਸ਼ਤ ਵਿੱਚ ਚਲਾ ਜਾਏ ਨਾ ਬੰਦੇ ਦਾ, ਆਪਾਂ ਕਹਿੰਦੇ ਵੀ ਉੱਥੇ ਮੇਰਾ ਸੁਪਨੇ ਬਹੁਤ ਵਧੀਆ ਬਾਗ ਦੇਖਿਆ, ਉੱਥੇ ਰਾਜੇ ਬੈਠੇ ਸੀ, ਏਦਾਂ ਏਦਾਂ ਸੀ। ਸੁਪਨਾ ਹਕੀਕਤ ਹੁੰਦਾ ਕਿ ਉਹ ਆਤਮਾ ਸਵਰਗ ਆਪਣੀ ਆਤਮਾ ਸਵਰਗ ਪਹੁੰਚ ਗਈ, ਸੁੱਖ ਦੇਖੇ। ਜੇ ਉਹਨੇ ਸੁਪਨੇ 'ਚ ਨਰਕ ਦੇਖਿਆ, ਆਪਾਂ ਕਹਿੰਦੇ ਸੁਪਨੇ ਮਾੜੇ ਆਉਣੇ ਨਹੀਂ ਚਾਹੀਦੇ ਕਿ ਡਰਾਉਣੇ ਸੁਪਨੇ ਆਉਣ ਤਾਂ ਆਪਣਾ ਟ੍ਰੀਟਮੈਂਟ ਕਰਾਉਣਾ ਚਾਹੀਦਾ। ਕਿਸੇ ਪਹਿਲੇ ਪਾਠ ਪੂਜਾ ਵਧਾਓ, ਸੁਪਨੇ ਤੈਨੂੰ ਭੂਤਾਂ ਦੇਖਦੀਆਂ ਨੇ, ਸੁਪਨੇ ਤੇ ਡਰਾਉਣੇ ਆਉਂਦੇ, ਸੱਪ ਦੀਂਦੇ ਨੇ, ਸੁਪਨੇ ਸੱਟਾਂ ਮਾਰਾ ਮਾਰਾ ਮਾਰ ਦਿੰਦੀ ਆ, ਇਹ ਖਤਰਨਾਕ ਹੁੰਦੇ ਨੇ। ਪਾਠ ਪੂਜਾ ਕਰਿਆ ਕਰੋ, ਪਾਠ ਪੂਜਾ ਕਰਾਂਗੇ ਤਾਂ ਰੱਬ ਵੱਲ ਜਾਵਾਂਗੇ, ਰੱਬ ਸੱਚ ਹੈ। ਗਾਉਂ ਇਹ ਚੌਦਾਂ ਪਤਾਲ ਲੋਕ ਨੇ ਅੱਗੇ, ਅਗਲੇ ਚੌਦਾਂ ਲੱਖ ਅਗਾਸਾ ਅਗਾਸ ਦਾ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਨਾ, ਮੁਸਲਮਾਨ ਦੀ ਕੁਰਾਨ ਵਿੱਚ ਕਿਹਾ ਚੌਦਾਂ ਆਕਾਸ਼ ਆ, ਚੌਦਾਂ ਪਤਾਲ ਹੈ। ਉਹ ਆਪਣੀ ਜਗ੍ਹਾ ਤੇ ਸਹੀ ਆ। ਜਦੋਂ ਕੁਰਾਨ ਆਈ ਸੀ, ਕਿਉਂਕਿ ਪਹਿਲਾਂ ਆਈ ਸੀਗੀ, ਗੁਰੂ ਸਾਹਿਬ ਅਖੀਰ ਤੇ ਆਇਆ, ਅਖੀਰ ਤੇ ਕਲਯੁਗ ਆਇਆ, ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਖੁਦ ਆਏ ਨਾ, ਕਿ ਰਾਮਚੰਦਰ ਜੀ ਚੌਦਾਂ ਕਲਾ ਲੈ ਕੇ ਆਏ ਸੀ, ਕ੍ਰਿਸ਼ਨ ਭਗਵਾਨ ਸੋਲਾਂ ਕਲਾ ਲੈ ਕੇ ਸੀ, ਤੇ ਗੁਰੂ ਨਾਨਕ ਦੇਵ ਜੀ ਅਨੇਕ ਕਲਾ ਲੈ ਠਾਕਰ ਚਰਿਓ, ਭਾਈ ਗੁਰਦਾਸ ਜੀ ਕਹਿੰਦੇ ਅਨੇਕਾਂ ਕਲਾ ਲੈ ਕੇ ਆਇਆ, ਸੰਪੂਰਨ ਪਰਮਾਤਮਾ ਆ ਗਿਆ ਨਾ, ਖੁਦ ਖੁਦਾ ਆ ਗਿਆ ਇੱਥੇ। ਪਰ ਇਹਨੇ ਆਪਣੇ ਆਪ ਦਿਖਾਇਆ ਨਹੀਂ, ਸ਼ਕਤੀ ਨਹੀਂ ਵਿਖਾਈਆਂ ਗਈਆਂ ਬਾਬਾ, ਜਿਵੇਂ ਹਨੂਮਾਨ ਜੀ ਨੇ ਬੜੀਆਂ ਸ਼ਕਤੀਆਂ ਵਿਖਾਈਆਂ, ਪਹਾੜ ਚੱਕ ਦਿੱਤਾ, ਉਹ ਬ੍ਰਹਮ ਸੰਜੀਵਨੀ ਬੂਟੀ ਲੈ ਕੇ ਆਏ ਨੇ, ਯੁੱਧ ਕੀਤੇ ਆ। ਉਹ ਇਹਨਾਂ ਵਿੱਚ ਗੁਰੂ ਸਾਹਿਬ ਵੀ ਉਹੀ ਕਲਾਵਾਂ ਸਨ, ਪਰ ਇਹਨੇ ਜ਼ਾਹਰ ਨਹੀਂ ਕੀਤੀਆਂ ਗਈਆਂ, ਸ਼ੋਅ ਨਹੀਂ ਕੀਤੀਆਂ ਗਈਆਂ। ਤਾਂ ਕਰਕੇ ਉਹ ਆਪਣਾ ਹਿੰਦੂ ਰੌਲਾ ਪਾਉਂਦੇ, ਅਸੀਂ ਵੀ ਮਤਲਬ ਜਿੰਦਾਬਾਦ ਆ, ਸਾਡਾ ਸ਼ਿਵ ਜੀ ਜਿੰਦਾਬਾਦ ਆ। ਸਿੱਖ ਤਾਂ ਕਹਿੰਦੇ ਸ਼ਿਵ ਜੀ ਇੱਕ ਦੇਵਤਾ ਤੋਂ ਵੱਧ ਕੁਛ ਨਹੀਂ ਹੈ, ਕਿ ਸ਼ਿਵ ਜੀ ਦਾ ਸ਼ਿਵ ਜੀ ਇੱਕ ਦੇਵਤਾ ਕਿਹਾ ਗਿਆ ਵਾ। ਕਹਿੰਦੇ ਅੰਤਕਾਲ ਜੋ ਕਹਿੰਦੇ ਸ਼ਿਵ ਜੀ ਦੀ ਪੂਜਾ ਕਰਦਾ ਨਾ, ਮਹਾਮਾਈ ਕੀ ਪੂਜਾ ਕਰ ਨਰਕ ਸੇ ਨਾਰ ਹੋਏ ਉਤਰੈ। ਪਾਂਡੇ ਤੁਮਰਾ ਰਾਮਚੰਦ ਉਹ ਵੀ ਆਓ ਦੇਖਿਆ, ਸੋ ਵੀ ਆਓ ਦੇਖਿਆ ਤਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਉਹਨਾਂ ਨੇ ਉਸ ਰਾਮ ਦਾ, ਰਾਵਣ ਦਾ, ਰਾਮ ਦਾ, ਸ਼ਿਵ ਜੀ ਦਾ ਖੰਡਨ ਕੀਤਾ ਵਾ। ਕਹਿੰਦਾ ਇਹ ਤਾਂ ਰਾਮ ਹੀ ਨਹੀਂ ਆਏਗਾ, ਇਹਦੀ ਕੀ ਵੈਲਿਊ ਇੰਨੀ ਕੁ ਹੈਗੀ ਆ। ਉਹ ਨਾਮਦੇਵ ਜੀ ਹਿੰਦੂ ਆ, ਉਹ ਹਿੰਦੂਆਂ ਦਾ ਖੰਡਨ ਕਰਦੇ ਨੇ। ਯਾਨੀ ਉਹ ਸੋ ਇਦਾਂ ਕਰਕੇ ਨਾ ਜਦੋਂ ਜਦੋਂ ਆਪਾਂ ਪਰਮਾਤਮਾ ਨੇੜੇ ਜਾਂਦੇ, ਸੱਚ ਵੱਧਦਾ ਜਾਂਦਾ, ਅੰਦਰ ਸ਼ਾਂਤੀ ਵੱਧਦੀ ਜਾਂਦੀ, ਦੇਵੀ ਦੇਵਤੇ ਦੀ ਪਾਵਰ ਖਤਮ, ਦੇਵਤੀ ਦੇਵੀ ਦੇਵਤੇ ਉਰੇ ਰਹਿ ਜਾਂਦੇ ਨੇ, ਸ਼ਹੀਦ ਵੀ ਉਰੇ ਰਹਿ ਜਾਂਦੇ ਨੇ, ਤੇ ਚੌਪਹਿਰੇ ਕੱਟਦੇ ਉਹਦੀ ਵੈਲਿਊ ਘਟ ਜਾਂਦੀ, ਪਿੱਛੇ ਰਹਿ ਜਾਂਦੇ। ਅੱਗੇ ਭਗਵਾਨ ਹੈ, ਅਕਾਲ ਪੁਰਖ, ਅਕਾਲ ਮੌਤ ਤੋਂ ਬਾਅਦ ਅਕਾਲ ਦਿਸਦਾ ਹੀ ਨਹੀਂਗਾ। ਜੋ ਦਿਸੂਗਾ ਤਾਂ ਉਹ ਦਿਵ ਦ੍ਰਿਸ਼ਟੀ ਨਾਲ ਦਿਸੂਗਾ।
ਦਿਵ ਦ੍ਰਿਸ਼ਟੀ ਦੀ ਦ੍ਰਿਸ਼ਟੀ ਖੋਲ੍ਹਣ ਵਾਸਤੇ ਮਨ ਇਕਾਗਰ ਚਾਹੀਦਾ। ਅੱਖਾਂ ਮੀਚ ਕੇ ਪ੍ਰਮਾਤਮਾ ਦੇਖਿਆ, ਉਹ ਸੱਚ ਆ। ਅੱਖਾਂ ਖੋਲ੍ਹ ਕੇ ਪ੍ਰਮਾਤਮਾ ਦਾ ਕੋਈ ਆਕਾਰ ਨਹੀਂ ਹੈਗਾ, ਪਰ ਨਿਰਗੁਣ ਆਪ ਸਰਗੁਣ ਵੀ ਹੋਈ। ਉਹਦੇ ਰੂਪ ਨੇ ਜੋ ਦਿਸੂਗਾ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਨੇ ਨਾ, ਕ੍ਰਿਸ਼ਨ ਭਗਵਾਨ ਹੀ ਰੂਪ ਹੀ ਆ ਭਗਵਾਨ ਦਾ, ਲੇਕਿਨ ਰੂਪ ਨੇ ਖੁਦ ਭਗਵਾਨ ਨਹੀਂ ਹੈ, ਉਹ ਅਕਾਲ ਹੈ, ਅਕਾਲ ਮੌਤ ਤੋਂ ਬਾਹਰ ਹੈ। ਕਾਲ ਭੈ ਬ੍ਰਹਮਾ ਅਵਤਾਰਾ, ਕਹਿੰਦੇ ਬ੍ਰਹਮਾ ਨੂੰ ਵੀ ਮੌਤ ਖਾ ਜਾਂਦੀ ਆ, ਸ਼ਿਵ ਜੀ ਨੂੰ ਵੀ ਖਾ ਜਾਂਦੀ ਆ, ਵਿਸ਼ਨੂੰ ਨੂੰ ਵੀ ਮਰ ਜਾਣਾ ਇੱਕ।